ਜ਼ਿਲ੍ਹੇ ਦੇ ਜ਼ੀਰਾ ਵਿੱਚ ਬਰਸਾਤੀ ਸੀਜ਼ਨ ਦੇ ਸ਼ੁਰੂ ਹੁੰਦਿਆਂ ਹੀ ਸਬਜ਼ੀਆਂ ਦੇ ਭਾਅ ਅਸਮਾਨੀ ਚੜ ਗਏ ਨੇ। ਸੋ ਸਬਜ਼ੀਆਂ ਦੇ ਵਧੇ ਰੇਟਾਂ ਦੇ ਚਲਦਿਆਂ ਘਰ ਦੀ ਰਸੋਈ ਦਾ ਬਜਟ ਵਿਗੜ ਗਿਆ ਹੈ। ਗੱਲਬਾਤ ਦੌਰਾਨ ਸਬਜ਼ੀ ਵਿਕਰੇਤਾ ਨੇ ਦੱਸਿਆ ਕਿ ਕੀ ਅ, ਬਰਸਾਤ ਕਾਰਨ ਸਬਜ਼ੀਆਂ ਦੇ ਭਾਅ ਵੱਧ ਗਏ ਹਨ, ਜਿਸ ਕਰਕੇ ਗ੍ਰਾਹਕਾਂ ਦੀ ਖਰੀਦ ਦੇ ਵਿੱਚ ਵੀ ਕਾਫੀ ਕਮੀ ਆਈ ਹੈ।
India News Punjab ਦੇਖ ਰਹੇ ਹੋ, ਮੈਂ ਸਤੀਸ਼ ਵੇ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਬਰਸਾਤੀ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਹੈ, ਬਰਸਾਤਾਂ ਸ਼ੁਰੂ ਹੋ ਚੁੱਕੀਆਂ, ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਉੱਥੇ ਹੀ ਜੇ ਹੇਠਲੇ ਇਲਾਕਿਆਂ ਦੀ ਗੱਲ ਕੀਤੀ ਜਾਵੇ, ਮੈਦਾਨੀ ਇਲਾਕਿਆਂ ਦੀ ਗੱਲ ਕੀਤੀ ਜਾਵੇ, ਤਾਂ ਬਹੁਤ ਸਾਰੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਕਿ ਬਾਰਿਸ਼ ਇੱਥੇ ਹੋ ਰਹੀ, ਬਾਰਿਸ਼ ਉੱਥੇ ਹੋ ਰਹੀ। ਸੋ ਇਸ ਬਾਰਿਸ਼ ਦੇ ਨਾਲ ਜਿੱਥੇ ਗਰਮੀ ਤੋਂ ਰਾਹਤ ਮਿਲਦੀ ਹੈ, ਉੱਥੇ ਹੀ ਕਿਤੇ ਨਾ ਕਿਤੇ ਇੱਕ ਵੱਡੀ ਮਾਰ ਵੱਜਦੀ ਹੈ। ਉਹ ਮਾਰ ਹੈ ਜੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਖਾਣ ਪੀਣ ਵਾਲੀਆਂ ਸਬਜ਼ੀਆਂ ਦੇ ਭਾਅ ਵੱਧ ਜਾਣ ਦੇ ਨਾਲ ਜਿਹੜੀ ਇਹ ਮਾਰ ਵੱਜਦੀ ਹੈ, ਹਰ ਇੱਕ ਦੀ ਜੇਬ ਦੇ ਉੱਪਰ ਅਸਰ ਪੈਂਦਾ ਹੈ। ਸੋ ਅੱਜ ਅਸੀਂ ਖੜੇ ਹਾਂ ਜੀਰਾ ਦੇ ਬਾਜ਼ਾਰ ਦੇ ਵਿੱਚ ਔਰ ਸਬਜ਼ੀ ਦੀਆਂ ਦੁਕਾਨਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਕੁਝ ਕਸਟਮਰ ਜਿਹੜੇ ਆ ਸਬਜ਼ੀ ਖਰੀਦਣ ਦੇ ਲਈ ਆਏ ਆ, ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਮਹਿੰਗਾਈ ਦੇ ਨਾਲ ਕਿੰਨਾ ਕੁ ਜਿਹੜਾ ਬਜਟ ਤੇ ਅਸਰ ਪੈ ਰਿਹਾ ਹੈ ਔਰ ਕਿਸ ਤਰ੍ਹਾਂ ਜਿਹੜਾ ਇਸ ਮਹਿੰਗਾਈ ਤੋਂ ਰਾਹਤ ਮਿਲ ਸਕਦੀ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੁਖਰਾਜ ਸਿੰਘ।
ਇਹਨੂੰ ਨਾ ਫੜੋ।
ਸੁਖਰਾਜ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ ਉਧਰ?
ਬਟਾਲੇ।
ਤੇ ਅੱਜ ਸਬਜ਼ੀ ਖਰੀਦਣ ਆਏ ਹੋ ਤੇ ਕੀ ਲੱਗਦਾ ਕਿੰਨਾ ਕੁ ਫਰਕ ਪੈ ਗਿਆ ਭਾਅ ਦੇ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪੈ ਰਿਹਾ ਜੀ।
ਕਿੰਨੀ ਕੁ ਮਹਿੰਗੀ?
ਬਹੁਤ ਜ਼ਿਆਦਾ।
ਤੇ ਕਿੰਨੀ ਸਬਜ਼ੀ ਤੁਸੀਂ ਖਰੀਦ ਕੇ ਚੱਲੇ?
ਅਸੀਂ ਤਾਂ ਜੀ ਥੋੜੀ ਲਈ ਆ।
ਵਜ੍ਹਾ ਥੋੜੀ ਕਿਉਂ ਲਈ?
ਵਜ੍ਹਾ ਮਤਲਬ ਮਹਿੰਗਾਈ ਬਹੁਤ ਜ਼ਿਆਦਾ।
ਮਹਿੰਗਾਈ ਜ਼ਿਆਦਾ ਹੋਣ ਦੇ ਨਾਲ ਜਿੱਥੇ ਜ਼ਿਆਦਾ ਸਬਜ਼ੀ ਖਰੀਦੀ ਜਾਂਦੀ ਸੀ, ਉੱਥੇ ਤੁਸੀਂ ਘੱਟ ਖਰੀਦ ਰਹੇ ਹੋ।
ਹਾਂਜੀ।
ਇਸੇ ਤਰ੍ਹਾਂ ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਹ, ਗੱਲਬਾਤ ਕਰ ਲੈਂਦੇ ਆ ਔਰ ਇਹਦੇ ਲਈ ਬਾਰੇ ਭਾਈ ਸਾਹਿਬ ਖੜੇ ਨੇ, ਸੋ ਇਹ ਵੀ ਸਬਜ਼ੀ ਖਰੀਦਣ ਦੇ ਲਈ ਆਏ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਮੇਰਾ ਹਰਨਾਮ ਸਿੰਘ ਹੈ ਜੀ ਨਾਮ। ਤੇ ਸਬਜ਼ੀ ਲੈਣ ਆਏ ਸੀਗੇ ਤੇ ਜਿਹੜੀ ਚੀਜ਼ ਨੂੰ ਲਈਦਾ ਵਾ, ਪੁੱਛੀਦਾ, rate ਪੁੱਛੀਦਾ, ਹੱਥ ਰੱਖਣ ਨੂੰ ਜੀ ਨਹੀਂ ਕਰਦਾ ਹੈਗਾ, ਕਿਉਂਕਿ ਆ ਖੀਰੇ ਹੀ ਪੁੱਛੇ ਸੀਗੇ ਤੇ ਅੱਸੀ ਰੁਪਏ ਕਿਲੋ ਦੱਸਣ ਡਏ ਨੇ, ਜਿਹੜੇ ਕਿ ਇਹ ਪੰਦਰਾਂ ਤੋਂ ਵੀਹ ਰੁਪਏ ਕਿਲੋ ਵਿਕਦੇ ਸੀਗੇ। ਭਿੰਡੀ ਸੀਗੀ, ਭਿੰਡੀ ਵੱਧ ਤੋਂ ਵੱਧ ਦਸ ਤੋਂ ਪੰਦਰਾਂ ਰੁਪਏ ਕਿਲੋ ਵਿਕਦੀ ਰਹੀ ਆ, ਜਿਹੜੀ ਹੁਣ ਅੱਸੀ ਰੁਪਏ ਦੇ ਕਰੀਬ ਹੋਈ ਪਈ ਆ। ਟਮਾਟਰ ਨੱਬੇ ਰੁਪਏ ਕਿਲੋ ਆ। ਇਸ ਵਾਸਤੇ ਜਿਹੜੀ ਜੇਬ ਦਾ ਬਜਟ ਆ, ਉਹ ਸਾਰਾ ਵਿਗੜ ਗਿਆ।
ਕਾਰਨ ਕੀ ਸਮਝਦੇ ਹੋ ਇਸ ਪਿੱਛੇ?
ਕਾਰਨ ਸਭ ਤੋਂ ਜ਼ਿਆਦਾ ਤਾਂ ਬਾਰਿਸ਼ ਹੋ ਰਹੀ ਹੈ ਜੀ। ਬਾਰਿਸ਼ ਦਾ ਵੀ ਕੁਝ, ਗਰਮੀ ਦਾ ਵਾ ਆ, ਉਹਦਾ ਤਾਂ ਸਾਰਾ ਅਸਰ ਇਹਨਾਂ ਤੇ ਪੈ ਰਿਹਾ ਵਾ। ਮੰਡੀ ਦੇ ਵਿੱਚ ਜਾਈਦਾ ਵਾ ਤੇ ਅੱਧੋ ਜੇ ਮੰਨ ਲਓ ਉੱਥੇ ਦਸ ਰੁਪਏ ਦੀ ਚੀਜ਼ ਆ, ਉਹੀ ਚੀਜ਼ ਬਾਹਰ ਆ ਕੇ ਪੰਦਰਾਂ ਤੋਂ ਵੀਹ ਰੁਪਏ ਵੱਧ ਕੇ ਵਿਕਦੀ ਪਈ ਆ। ਇਸ ਵਾਸਤੇ ਹੁਣ ਨਾ ਇਹਨਾਂ ਨੂੰ ਕੁਝ ਕਿਹਾ ਜਾ ਸਕਦਾ ਵਾ, ਕਿਉਂਕਿ ਰਸੋਈ ਚਲਾਉਣੀ ਆ, ਰਸੋਈ ਚਲਾਉਣ ਵਾਸਤੇ ਚੀਜ਼ਾਂ ਦੀ ਤਾਂ ਡਿਮਾਂਡ ਕਰਦੇ ਆ।
ਬਿਲਕੁਲ, ਜ਼ਿੰਦਗੀ ਦੇ ਵਿੱਚ ਚਲਾਉਣ ਦੇ ਲਈ, ਜ਼ਿੰਦਗੀ ਜਿਉਣ ਦੇ ਲਈ ਖਾਣਾ ਪੀਣਾ ਤਾਂ ਪੈਣਾ ਹੀ ਹੈ ਤੇ ਰੋਜ਼ਮਰਰਾ ਦੀ ਅਹ, ਜਿਹੜੀ ਜ਼ਿੰਦਗੀ ਹੈ ਉਹਦੇ ਲਈ ਇਹਨਾਂ ਮਹਿੰਗਾਈ ਦੇ ਨਾਲ ਕਿੰਨਾ ਕੁ ਬਜਟ ਤੇ ਜਿਹੜਾ ਫਰਕ ਪੈ ਰਿਹਾ?
ਬਜਟ ਸਾਰਾ ਹੀ ਵਿਗੜ ਗਿਆ ਜੀ। ਜਿੱਥੇ ਮੰਨ ਲਓ ਅੱਗੇ ਮਹੀਨੇ ਦੀ ਸਬਜ਼ੀ ਵੱਧ ਤੋਂ ਵੱਧ ਪੰਦਰਾਂ ਸੌ ਪੰਦਰਾਂ ਸੌ ਰੁਪਏ ਦੀ ਆਉਂਦੀ ਸੀ, ਉਹੀ ਹੁਣ ਪੈਂਤੀ ਸੌ, ਚਾਰ ਹਜ਼ਾਰ ਦੇ ਕਰੀਬ ਚਲੀ ਗਈ ਆ।
ਸਬਜ਼ੀਆਂ ਦੇ ਵਧੇ ਹੋਏ rate ਨੂੰ ਲੈ ਕੇ ਅੱਜ ਅਸੀਂ ਚਰਚਾ ਕਰ ਰਹੇ ਹਾਂ ਜੀਰਾ ਵਿਖੇ ਸਬਜ਼ੀ ਵਿਕਰੇਤਾਵਾਂ ਦੇ ਨਾਲ, ਉਸ ਤੋਂ ਇਲਾਵਾ ਸਬਜ਼ੀ ਖਰੀਦਣ ਵਾਲੇ ਗ੍ਰਾਹਕਾਂ ਦੇ ਨਾਲ। ਇਸੇ ਤਰ੍ਹਾਂ ਗੱਲਬਾਤ ਨੂੰ ਜਾਰੀ ਰੱਖਦੇ ਹੋਏ ਕੁਝ ਦੁਕਾਨਦਾਰ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਦੁਕਾਨਦਾਰਾਂ ਕੋਲੇ ਚੱਲਦੇ ਆ, ਉਹਨਾਂ ਤੋਂ ਪੁੱਛਦੇ ਆ ਕਿ ਇਸ ਮਹਿੰਗਾਈ ਦਾ ਕਿੰਨਾ ਕੁ ਅਸਰ। ਮਾਤਾ ਜੀ ਸਬਜ਼ੀ ਖਰੀਦਣ ਆਏ ਆ, ਫਲ ਖਰੀਦਣ ਆਏ ਆ। ਮਾਤਾ ਜੀ, ਕਿੰਨਾ ਕੁ ਅਸਰ ਜਿਹੜਾ ਇਧਰ ਦੇਖ ਕੇ ਕਿੰਨਾ ਕੁ ਅਸਰ ਪੈ ਗਿਆ ਮਹਿੰਗਾਈ?
ਬਹੁਤ ਜ਼ਿਆਦਾ ਅਸਰ ਪੈ ਗਿਆ। ਗਰੀਬ ਜਨਤਾ ਕਿੱਥੋਂ ਲੈ ਕੇ ਇੰਨੇ ਖਰਚੇ ਪੂਰੇ ਕਰੂਗੀ ਤੇ ਕੀ ਧਰੂਗੀ ਤੇ ਕੀ ਨਾ ਧਰੂ? ਦਾਲਾਂ ਉਦੋਂ ਵੱਧ ਮਹਿੰਗੀਆਂ, ਸਬਜ਼ੀਆਂ, ਆਲੂ, ਗੰਢੇ। ਇਹ ਹੁਣ ਸਰਕਾਰਾਂ ਨੂੰ ਹੀ ਚਾਹੀਦਾ ਹੈ ਨਾ।
ਇਹ ਵਧੇ ਹੋਏ ਰੇਟਾਂ ਦਾ ਆਪਣੇ ਤੁਸੀਂ ਘਰ ਦੀ ਰਸੋਈ ਨੂੰ ਚਲਾਉਂਦੇ ਹੋ, ਘਰ ਦੇ ਬਜਟ ਤੇ ਕਿੰਨਾ ਕੁ ਵੱਡਾ ਅਸਰ ਜਿਹੜਾ ਪਿਆ?
ਪੰਜਾਹ ਪਰਸੈਂਟ ਵੱਧ ਪੈ ਗਿਆ।
ਤਾਂ ਮਾਤਾ ਜੀ ਦੇ ਦੱਸਣ ਦੇ ਮੁਤਾਬਕ ਘਰ ਦਾ ਬਜਟ ਜਿਹੜਾ, ਰਸੋਈ ਦਾ ਬਜਟ ਜਿਹੜਾ ਵਿਗੜ ਗਿਆ, ਪੰਜਾਹ ਪਰਸੈਂਟ ਦੇ ਕਰੀਬ ਜਿਹੜੇ rate ਵੱਧ ਗਏ ਆ। ਦੁਕਾਨਦਾਰ ਵੀ ਮੌਜੂਦ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਾ ਖੀਵਾ ਵਿੱਚ।
ਤੇ ਆ ਜਿਹੜੇ ਅੱਜ ਕੱਲ ਸਬਜ਼ੀਆਂ ਦੇ ਜਿਹੜੇ rate ਆ, ਤੁਸੀਂ ਸਬਜ਼ੀ ਵੇਚ ਰਹੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਜਾਣਨਾ ਚਾਹਾਂਗੇ ਸ਼ਿਮਲਾ ਮਿਰਚ ਦਾ ਕੀ rate ਹੈ?
ਸ਼ਿਮਲਾ ਮਿਰਚ ਵਾਲੇ ਸੌ ਰੁਪਏ ਕਿਲੋ ਵੇਚ ਰਹੀ।
ਇਸ ਤੋਂ ਇਲਾਵਾ ਗੋਭੀ ਦੀ ਗੱਲ ਕਰੀਏ, ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ, ਹਰ ਇੱਕ ਦੇ ਸਾਨੂੰ rate ਦੱਸੋ।
ਗੋਭੀ ਅੱਸੀ ਰੁਪਏ ਕਿਲੋ ਜੀ, ਭਿੰਡੀ ਸੱਠ ਰੁਪਏ ਕਿਲੋ, ਅਰਬੀ ਪੰਜਾਹ ਰੁਪਏ ਕਿਲੋ, ਟਮਾਟਰ ਸੱਠ ਰੁਪਏ ਕਿਲੋ, ਆਲੂ ਵੀ ਮਹਿੰਗਾ ਹੋ ਚੁੱਕਾ ਹੈ, ਉਹ ਚਾਲੀ ਰੁਪਏ ਕਿਲੋ, ਪਿਆਜ਼ ਪੰਜਾਹ ਰੁਪਏ ਕਿਲੋ।
ਤੇ ਕੀ ਵਜ੍ਹਾ ਸਮਝਦੇ ਹੋ, ਕਿਹੜੀ ਗੱਲੋਂ ਇਹ ਜਿਹੜੇ rate ਵਧੇ ਹੋਏ ਆ?
rate ਵਧੇ ਇੱਕ ਤਾਂ ਗਰਮੀ ਪੈਣ ਕਰਕੇ ਜੀ, ਉਹਦੇ ਨਾਲ ਗਰਮੀ ਨਾਲ ਫੁੱਲ ਫੁੱਲ ਝੜ ਜਾਂਦੇ ਆ, ਸਬਜ਼ੀ ਲੱਗਦੀ ਨੀ ਗੀ। ਦੂਜਾ ਬਾਰਿਸ਼ ਦਾ ਕਾਰਨ ਹੈ ਜੀ, ਬਾਰਿਸ਼ ਕਰਕੇ ਸਬਜ਼ੀ ਮਰ ਜਾਂਦੀ, ਹਨੇਰੀਆਂ ਦੇ ਕਰਕੇ ਹਨੇਰੀਆਂ ਕਰਕੇ ਸਬਜ਼ੀ ਘਟ ਜਾਂਦੀ ਹੈ।
ਤਾਂ ਇੱਧਰ ਟਮਾਟਰ ਵੇਚ ਰਹੇ ਦੁਕਾਨਦਾਰ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ ਇੰਨੀ ਜ਼ਿਆਦਾ ਮਹਿੰਗਾਈ ਦਾ ਇਹ ਕੀ ਕਾਰਨ ਸਮਝਦੇ? ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਵਿਜੇ ਕੁਮਾਰ।
ਤੇ ਕੀ ਭਾਅ ਵੇਚ ਰਹੇ ਹੋ ਟਮਾਟਰ?
ਟਮਾਟਰ ਜੀ ਪੰਜਾਹ ਰੁਪਏ ਕਿਲੋ ਵੇਚ ਰਹੇ।
ਤੇ ਇੰਨੇ ਮਹਿੰਗੇ ਹੋ ਗਏ ਟਮਾਟਰ, ਕੀ ਕਾਰਨ ਸਮਝਦੇ ਹੋ, ਕਿਹੜੀ ਗੱਲੋਂ ਮਹਿੰਗੇ ਹੋ?
ਇਹ ਭਾਜੀ ਆਪ ਖੁਦ ਅਸੀਂ ਪੈਂਤੀ ਰੁਪਏ ਲਿਆਏ ਆ, ਉੱਥੇ ਵਿੱਚੋਂ ਵੀਹ ਪੱਚੀ ਕਿਲੋ ਦਾਗੀ ਨਿਕਲ ਆਉਂਦਾ, ਚਾਲੀ ਪੰਤਾਲੀ ਪੈ ਜਾਂਦਾ ਵਾ ਜੀ, ਤੇ ਪੰਜਾਹ ਦਾ ਅਸੀਂ ਵੇਚਣਾ ਹੀ ਵੇਚਣਾ ਵਾ।
ਵਜ੍ਹਾ ਕੀ ਹੈ ਭਾਅ ਵਧਣ ਦਾ, ਵਜ੍ਹਾ ਕੀ?
ਇਹ ਭਾਜੀ ਕੋਈ ਕਹਿੰਦਾ ਝੋਨੇ ਝੁੱਲੇ ਕਰਕੇ ਪੈਲੀਆਂ ਪੂਲੀਆਂ ਵਾਹੀਆਂ ਗਈਆਂ, ਪਿੱਛੋਂ ਕੋਈ ਮੀਂਹ ਦੀ ਮਾਰ ਮੂਰ ਕਰਕੇ, ਹਾੜ ਹੂੜ ਕਰਕੇ, ਇੰਨਾ ਕਰਕੇ ਜੀ ਮਹਿੰਗੇ ਆ ਸਬਜ਼ੀਆਂ।
ਸੋ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਕਿ ਮਹਿੰਗੀਆਂ ਨੇ ਸਬਜ਼ੀਆਂ, ਕਿਤੇ ਨਾ ਕਿਤੇ ਬਰਸਾਤ, ਕਿਤੇ ਨਾ ਕਿਤੇ ਗਰਮੀ ਨੂੰ ਕਾਰਨ ਸਮਝਿਆ ਜਾ ਰਿਹਾ। ਤਾਂ ਨਿੰਬੂਆਂ ਦੀ ਗੱਲ ਕਰੀਏ ਵੀਰੇ, ਕੀ ਭਾਅ ਨਿੰਬੂ?
ਨਿੰਬੂ ਤੀਹ ਰੁਪਏ ਪਾਈ ਹੈ, ਪੰਜਾਹ ਦਾ ਅੱਧਾ ਕਿਲੋ, ਸੌ ਰੁਪਏ।
ਤੀਹ ਰੁਪਏ ਪਾਈਆ ਤੇ ਪੰਜਾਹ ਦਾ ਅੱਧਾ ਕਿਲੋ, ਸੌ ਰੁਪਏ ਦਾ ਕਿਲੋ।
ਹਾਂਜੀ ਹਾਂਜੀ।
ਸੌ ਰੁਪਏ ਕਿਲੋ ਨਿੰਬੂ ਵਿਕ ਰਹੇ ਹੈ, ਕੀ ਕਾਰਨ ਹੈ, ਕਿਹੜੀ ਗੱਲੋਂ ਇੰਨੇ ਮਹਿੰਗੇ?
ਭਾਜੀ ਪਿੱਛੋਂ ਹੀ ਸੱਤਰ ਰੁਪਏ ਲੱਗ ਕੇ ਹੁੰਦਾ, ਵਿੱਚੋਂ ਦਾਗ ਹੀ ਨਿਕਲ ਜਾਂਦਾ। ਘੱਟੋ ਘੱਟ ਕੁਇੰਟਲ ਦੇ ਵਿੱਚ ਘੱਟੋ ਘੱਟ ਤੀਹ ਵੀਹ ਕਿਲੋ ਦਾਗ ਹੀ ਨਿਕਲ ਜਾਂਦਾ, ਜਾ ਕੇ ਅੱਸੀ ਰੁਪਏ ਪੈ ਜਾਂਦਾ। ਪਾਈਆ ਪਾਈਆ ਵੇਚ ਕੇ ਉਹਦੇ ਵਿੱਚ ਮੁੜ ਕੇ ਇੱਕ ਦਿਨ ਦੇ ਵਿੱਚ ਕੁਇੰਟਲ ਵਿਕਦਾ ਵੀ ਨਹੀਂ ਆ, ਤੀਹ ਚਾਲੀ ਕਿਲੋ ਵਿਕਣਾ। ਸੋ ਤਾਂ ਕਰਕੇ ਆਪਾਂ ਪਿੱਛੋਂ ਹੀ ਮਹਿੰਗਾ ਹੁੰਦਾ ਤਾਂ ਮਹਿੰਗਾ ਕਰਕੇ ਵੇਚਿਆ ਜਾਂਦਾ।
ਸੋ ਇਹ ਜੇ ਇਹਨਾਂ ਦੁਕਾਨਦਾਰਾਂ ਦੀ ਗੱਲ ਕੀਤੀ ਜਾਵੇ ਜਾਂ ਇਹਨਾਂ ਰੇਹੜੀ ਤੇ ਸਮਾਨ ਵਿਕਰੇਤਾ ਦੀ, ਸਬਜ਼ੀ ਵਿਕਰੇਤਾਵਾਂ ਦੀ ਗੱਲ ਕੀਤੀ ਜਾਵੇ, ਤਾਂ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਪਿੱਛੇ ਤੋਂ ਹੀ rate ਤੇਜ਼ ਹੋਣ ਕਾਰਨ ਜਿਹੜੀ ਹੈ ਇਹ ਸਬਜ਼ੀਆਂ ਮਹਿੰਗੀਆਂ ਮਿਲਦੀਆਂ ਨੇ, ਤਾਂ ਕੁਝ ਨਾ ਕੁਝ ਤਾਂ ਇਹਨਾਂ ਨੇ ਕਮਾਉਣਾ ਹੈ, ਜਿਸ ਕਰਕੇ ਥੋੜਾ ਬਹੁਤ rate ਇਹਨਾਂ ਵੱਲੋਂ ਵੀ ਵਧਾ ਕੇ ਜਿਹੜਾ ਵੇਚਿਆ ਜਾਂਦਾ, ਕਿਉਂਕਿ ਇਹਨਾਂ ਨੇ ਵੀ ਆਪਣੇ ਖਰਚੇ ਪੂਰੇ ਕਰਨੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਇਹਨਾਂ ਜਿਹੜੀਆਂ ਸਬਜ਼ੀਆਂ ਦੇ ਵਧੇ ਹੋਏ ਰੇਟਾਂ ਦੇ ਵਿੱਚ ਕਿਤੇ ਕੋਈ ਫਰਕ ਆਉਂਦਾ ਹੈ, ਘਟਦੇ ਨੇ ਜਾਂ ਵੇ- ਵਧਦੇ ਨੇ। ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ India news Punjab. Camera person ਦੇ ਨਾਲ ਮੈਂ ਸਤੀਸ਼ ਵਿੱਚ, India news Punjab.